Religion Outlook.
Satnam Shri Waheguru ji. Shri Guru Granth Sahib ji ਦੇ ਚਾਰ ਸੌ ਸਤੱਤਰਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੇ ਪਹਿਲੇ ਹਿੱਸੇ ਦੇ ਵਿੱਚ ਆਪਾਂ ਮਨੁੱਖ ਦੇ ਸੁਭਾਵਾਂ ਦੀ ਗੱਲ ਕੀਤੀ ਕਿ ਕਿਵੇਂ ਕਬੀਰ ਜੀ ਨੇ ਆਪਣੇ ਪਸ਼ੂ ਬਿਰਤੀ ਦੇ ਜੋ ਸੁਭਾਅ ਸਨ ਉਹਨਾਂ ਨੂੰ ਬਦਲ ਕੇ ਪ੍ਰਮਾਤਮਾ ਦੀ ਯਾਦ ਦੇ ਵਿੱਚ, ਪ੍ਰਮਾਤਮਾ ਦੇ ਨਾਮ ਸਿਮਰਨ ਦੇ ਵਿੱਚ ਲਾਇਆ। ਇਸ ਅੰਗ ਦੀ ਬਾਕੀ ਦੀ ਗੁਰਬਾਣੀ ਦੇ ਵਿੱਚ ਕਬੀਰ ਜੀ ਇੱਕ ਤੇ ਜੋਗੀਆਂ ਦੀ ਗੱਲ ਕਰਦੇ ਨੇ, ਜੋਗ ਸਾਧਨਾ ਦੇ ਅਧੀਨ ਜੋਗੀ ਜੋ ਵੱਖ-ਵੱਖ ਕਾਰਜ ਕਰਦੇ ਨੇ ਉਹਨਾਂ ਦੀ ਗੱਲ ਕਬੀਰ ਜੀ ਦੱਸਦੇ ਆ। ਉਹ ਕਾਰਜ ਕਿੰਨੇ ਕੁ ਸਾਰਥਕ ਹਨ ਇਹ ਸਾਨੂੰ ਜਾਣਨ ਨੂੰ ਮਿਲੇਗਾ। ਤੇ ਦੂਸਰਾ, ਪੱਖਪਾਤ ਦੀ ਪੱਟੀ ਆਪਣੀਆਂ ਅੱਖਾਂ ਦੇ ਉੱਪਰ ਬੰਨ੍ਹ ਕੇ ਜੋ ਲੋਕ ਦੂਜਿਆਂ ਦੇ ਨਾਲ ਵਿਤਕਰਾ ਕਰਦੇ ਨੇ, ਕਬੀਰ ਜੀ ਨੇ ਸਿਰਫ ਧਰਮ ਦੇ ਆਧਾਰ ਤੇ ਵਿਤਕਰੇ ਦੀ ਗੱਲ ਸ਼ਬਦ ਦੇ ਵਿੱਚ ਕੀਤੀ ਹੈ, ਪਰ ਅਸੀਂ ਜਾਣਦੇ ਹਾਂ ਕਿ ਵਿਤਕਰਾ ਜੋ ਹੈ ਸਿਰਫ ਧਰਮ ਦੇ ਆਧਾਰ ਤੇ ਨਹੀਂ ਹੋ ਰਿਹਾ। ਇਸ ਦੁਨੀਆ ਦੇ ਵਿੱਚ ਇੱਕ ਦੂਜੇ ਦੇ ਨਾਲ ਵਿਤਕਰਾ ਧਰਮ, ਜਾਤੀ, ਰੰਗ, ਤੁਸੀਂ ਕਿਹੜੇ ਦੇਸ਼ ਨੂੰ ਨਾਲ ਸੰਬੰਧ ਰੱਖਦੇ ਹੋ, ਉਮਰ ਜਾਂ ਫਿਰ ਸਰੀਰਕ ਤੌਰ ਤੇ ਤੁਸੀਂ ਕਿੰਨੇ ਕੁ ਮਜ਼ਬੂਤ ਹੋ, ਸੋਹਣੇ ਹੋ, ਇਹਨਾਂ ਗੱਲਾਂ ਦੇ ਆਧਾਰ ਤੇ ਵੀ ਵਿਤਕਰੇ ਹੁੰਦੇ ਨੇ। ਸੋ ਕਬੀਰ ਜੀ ਨੇ ਬੇਸ਼ੱਕ ਸਿਰਫ ਧਰਮ ਦੇ ਆਧਾਰ ਤੇ ਵਿਤਕਰੇ ਦੀ ਗੱਲ ਕੀਤੀ ਹੈ, ਅਸੀਂ ਆਪਣੇ ਜੀਵਨ ਦੇ ਵਿੱਚ ਇਸ ਸਿੱਖਿਆ ਨੂੰ ਧਰਮ ਤੋਂ ਬਾਹਰ ਵੀ ਅਪਲਾਈ ਕਰੀਏ। ਕਦੇ ਵੀ ਕਿਸੇ ਦੇ ਨਾਲ ਵੀ ਖੁਦ ਨੂੰ ਵਿਤਕਰਾ ਕਰਦੇ ਪਾਈਏ ਤਾਂ ਕਬੀਰ ਜੀ ਦੇ ਇਸ ਸ਼ਬਦ ਦੇ ਉੱਪਰ ਜ਼ਰੂਰ ਵਿਚਾਰ ਕਰੀਏ। ਉਮੀਦ ਕਰਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਲਾਗੂ ਕਰਨ ਯੋਗ ਜਾਣਕਾਰੀ ਗੁਰਬਾਣੀ ਦੀ ਵਿਆਖਿਆ ਤੋਂ ਤੁਹਾਨੂੰ ਵੀਡੀਓ ਦੇ ਵਿੱਚ ਮਿਲੇਗੀ। ਕੁਝ ਸਿੱਖਣ ਨੂੰ ਮਿਲੇ ਤੇ ਅੱਗੇ ਲੋਕਾਂ ਦੇ ਤੱਕ ਵੀ ਜ਼ਰੂਰ ਪਹੁੰਚਾਇਓ। ਤੇ ਆਓ ਹੁਣ ਸ਼ੁਰੂਆਤ ਕਰੀਏ। ਆਸਾ। ਬਟੂਆ ਏਕ ਬਹੱਤਰ ਆਧਾਰੀ, ਏਕੋ ਜਿਸੈ ਦੁਆਰਾ। ਨਵੈ ਖੰਡ ਕੀ ਪ੍ਰਿਥਮੀ ਮੰਗੈ, ਸੋ ਜੋਗੀ ਜਗ ਸਾਰਾ। ਐਸਾ ਜੋਗੀ ਨੌ ਨਿਧ ਪਾਵੈ, ਤਲ ਕਾ ਬ੍ਰਹਮ ਲੈ ਗਗਨ ਚੁਰਾਵੈ ਰਹਾਉ। ਉਹ ਜੋਗੀ ਜੋ ਇੱਕ ਪ੍ਰਭੂ ਨਾਮ ਨੂੰ ਆਪਣਾ ਬਟੂਆ ਬਣਾਉਂਦਾ ਹੈ। ਅੱਜ ਦੇ ਜ਼ਮਾਨੇ 'ਚ ਅਸੀਂ ਬਟੂਆ ਰੱਖਦੇ ਹਾਂ ਪੈਸੇ ਧੇਲੇ ਪਾਉਣ ਦੇ ਲਈ, ਕੋਈ ਕਾਰਡ ਪਾਉਣ ਦੇ ਲਈ। ਜੋਗੀਆਂ ਦੇ ਕੋਲ ਇੱਕ ਥੈਲਾ ਹੁੰਦਾ ਹੈ, ਉਹਨੂੰ ਵੀ ਬਟੂਆ ਕਿਹਾ ਜਾਂਦਾ ਹੈ। ਬਟੂਆ ਏਕ, ਏਕ ਤੋਂ ਭਾਵ ਇੱਕ ਪ੍ਰਭੂ ਨਾਮ, ਉਸ ਇੱਕ ਪ੍ਰਮਾਤਮਾ ਦਾ ਨਾਮ, ਕਿ ਉਹ ਜੋਗੀ ਇੱਕ ਪ੍ਰਭੂ ਨਾਮ ਨੂੰ ਆਪਣਾ ਬਟੂਆ ਬਣਾਉਂਦਾ ਹੈ। ਬਹੱਤਰ ਆਧਾਰੀ ਤੋਂ ਭਾਵ ਬਹੱਤਰ ਵੱਡੀਆਂ ਨਾੜੀਆਂ ਵਾਲੇ ਸਰੀਰ ਨੂੰ ਝੋਲੀ ਬਣਾਉਂਦਾ ਹੈ, ਜਿਸ ਸਰੀਰ ਦੇ ਵਿੱਚ ਕਿ ਇੱਕ ਦਿਮਾਗ ਹੈ, ਏਕੋ ਜਿਸੈ ਦੁਆਰਾ, ਉਹ ਇੱਕ ਦਿਮਾਗ ਜਿਹੜਾ ਹੈ ਉਹ ਪ੍ਰਭੂ ਨੂੰ ਮਿਲਣ ਦੇ ਲਈ ਬੂਹਾ ਹੈ, ਦੁਆਰ ਹੈ। ਨਵੈ ਖੰਡ ਕੀ ਪ੍ਰਿਥਮੀ ਮੰਗੈ ਸੋ ਜੋਗੀ ਜਗ ਸਾਰਾ। ਉਹ ਜੋਗੀ ਇਸ ਸਰੀਰ ਦੇ ਅੰਦਰ ਹੀ ਟਿਕ ਕੇ, ਨਵੈ ਖੰਡ ਕੀ ਪ੍ਰਿਥਮੀ ਤੋਂ ਭਾਵ ਨੌ ਖੰਡਾਂ ਵਾਲੀ, ਨੌ ਗੋਲਕਾਂ ਵਾਲੀ ਸਾਡੀ ਦੇਹ, ਨੌ ਸਰਾਖਾਂ ਵਾਲੀ ਸਾਡੀ ਦੇਹ, ਨਵੈ ਖੰਡ ਕੀ ਪ੍ਰਿਥਮੀ ਮੰਗੈ, ਕਿ ਉਹ ਜੋਗੀ ਇਸ ਨੌ ਖੰਡਾਂ ਵਾਲੀ ਪ੍ਰਿਥਮੀ ਯਾਨੀ ਕਿ ਨੌ ਸੁਰਾਖਾਂ ਵਾਲੇ ਸਰੀਰ ਦੇ ਅੰਦਰ ਹੀ ਟਿਕ ਕੇ ਪ੍ਰਭੂ ਦੇ ਦਰ ਤੋਂ ਨਾਮ ਦੀ ਭਿੱਖਿਆ ਮੰਗਦਾ ਹੈ। ਕਹਿੰਦੇ ਸਾਡੀਆਂ ਨਜ਼ਰਾਂ ਦੇ ਵਿੱਚ ਉਹ ਜੋਗੀ ਜਗਤ ਦੇ ਵਿੱਚ ਸਭ ਤੋਂ ਸ੍ਰੇਸ਼ਟ ਹੈ। ਇੱਕ ਆਮ ਜੋਗੀ ਹੈ, ਅਣਜਾਣ ਜੋਗੀ ਹੈ, ਅਖੌਤੀ ਜੋਗੀ ਹੈ, ਜਿਹਨੇ ਥੈਲਾ ਵੀ ਫੜਿਆ ਹੋਇਆ ਹੈ ਤੇ ਭਿੱਖਿਆ ਮੰਗਦਾ ਫਿਰਦਾ ਦਰ ਦਰ ਤੇ ਜਾ ਕੇ। ਤੇ ਇੱਕ ਉਹ ਜੋਗੀ, ਅਸਲ ਜੋਗੀ, ਜਿਹਨੇ ਅਸਲ ਦੇ ਵਿੱਚ ਕੋਈ ਥੈਲਾ ਨਹੀਂ ਫੜਿਆ, ਉਹਦਾ ਮਨ ਹੀ ਥੈਲਾ ਹੈ। ਉਹ ਦਰ ਦਰ ਜਾ ਕੇ ਕੋਈ ਭਿੱਖਿਆ ਨਹੀਂ ਮੰਗਦਾ, ਪ੍ਰਭੂ ਦੇ ਦਰ ਤੋਂ ਹੀ ਉਹਦੇ ਨਾਮ ਦੀ ਭਿੱਖਿਆ ਮੰਗਦਾ ਹੈ। ਜੋ ਇਸ ਗੱਲ ਦੀ ਕਦਰ ਕਰਦਾ ਹੈ ਕਿ ਉਸ ਪਰਮਾਤਮਾ ਨੇ ਉਹਨੂੰ ਸਰੀਰ ਦਿੱਤਾ ਹੈ, ਸਰੀਰ ਦੇ ਵਿੱਚ ਇੱਕ ਦਿਮਾਗ ਵੀ ਦਿੱਤਾ ਹੈ ਜਿਹੜਾ ਕਿ ਪਰਮਾਤਮਾ ਤੱਕ ਪਹੁੰਚਣ ਦਾ ਰਸਤਾ ਹੈ। ਤੇ ਅਜਿਹਾ ਜੋਗੀ ਹਾਸਲ ਕੀ ਕਰਦਾ ਹੈ? ਐਸਾ ਜੋਗੀ ਨੌ ਨਿਧ ਪਾਵੈ, ਤਲ ਕਾ ਬ੍ਰਹਮ ਲੈ ਗਗਨ ਚੜਾਵੈ ਰਹਾਉ। ਅਜਿਹਾ ਜੋਗੀ ਮਾਨੋ ਨੌਏ ਖਜ਼ਾਨੇ ਹਾਸਲ ਕਰ ਲੈਂਦਾ ਹੈ, ਆਪਣੇ ਮਾਇਆ ਗ੍ਰਸੇ ਆਤਮਾ ਨੂੰ ਚੁੱਕ ਕੇ ਮਾਇਆ ਦੇ ਪ੍ਰਭਾਵ ਤੋਂ ਉੱਚਾ ਲੈ ਜਾਂਦਾ ਹੈ। ਗਗਨ ਚੜਾਵਾ ਜਾਣੀ ਅਸਮਾਨੀ ਚੜਾ ਲੈਂਦਾ, ਮਾਇਆ ਦੇ ਪ੍ਰਭਾਵ ਤੋਂ ਆਪਣੇ ਆਤਮੇ ਨੂੰ ਉਹ ਉੱਚਾ ਲੈ ਜਾਂਦਾ ਹੈ। ਖਿੰਥਾ ਗਿਆਨ ਧਿਆਨ ਕਰ ਸੂਈ, ਸ਼ਬਦ ਤਾਗਾ ਮਥ ਘਾਲੈ। ਪੰਚ ਤਤ ਕੀ ਕਰ ਮਿਰਗਾਣੀ, ਗੁਰ ਕੈ ਮਾਰਗ ਚਾਲੈ।
ਇਸ ਪ੍ਰਕਾਰ ਦਾ ਜਿਹੜਾ ਅਸਲ ਜੋਗੀ ਹੈ ਉਹ ਗਿਆਨ ਦੀ ਗੋਦੜੀ ਬਣਾਉਂਦਾ ਹੈ, ਪ੍ਰਭੂ ਚਰਨਾਂ ਦੇ ਵਿੱਚ ਜੁੜੀ ਹੋਈ ਸੁਰਤ ਦੀ ਸੂਈ ਤਿਆਰ ਕਰਦਾ ਹੈ। ਗੁਰੂ ਦਾ ਸ਼ਬਦ ਰੂਪ ਧਾਗਾ ਵੱਟ ਕੇ, ਭਾਵ ਮੁੜ ਮੁੜ ਸ਼ਬਦ ਦੀ ਕਮਾਈ ਕਰਕੇ। ਹੁਣ ਧਾਗਾ ਜਦੋਂ ਵੱਟਿਆ ਜਾਂਦਾ ਤਾਂ ਉਹਨੂੰ ਮੁੜ ਮੁੜ ਵੱਟ ਦੇਣੇ ਪੈਂਦੇ ਨੇ। ਜੇ ਅਸੀਂ ਇੱਕ ਰੀਲ ਵਾਲਾ ਕੱਪੜੇ ਸਿਉਣ ਵਾਲਾ ਧਾਗਾ ਵੀ ਦੇਖੀਏ ਤਾਂ ਉਹਦੇ ਇੱਕ ਧਾਗੇ ਦੇ ਵਿੱਚ ਕਈ ਸਾਰੇ ਧਾਗੇ ਜਿਹੜੇ ਨੇ ਉਹ ਵੱਟ ਦੇ ਦੇ ਕੇ ਬੁਣੇ ਹੁੰਦੇ ਨੇ। ਜਾਂ ਜੇ ਸ਼ਾਇਦ ਕਦੇ ਤੁਹਾਨੂੰ ਮੌਕਾ ਮਿਲਿਆ ਹੋਵੇ, ਅੱਜ ਕੱਲ੍ਹ ਤੇ ਸ਼ਾਇਦ ਇਹ ਗੱਲ ਓਨੀ ਆਮ ਨਹੀਂ ਰਹੀ, ਪਰ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਤੱਕ ਵੀ ਸੱਥਾਂ ਦੇ ਵਿੱਚ ਸਾਨੂੰ ਆਮ ਹੀ ਬਜ਼ੁਰਗ ਦੇਖਣ ਨੂੰ ਮਿਲਦੇ ਸਨ, ਜਿਨ੍ਹਾਂ ਦੇ ਹੱਥ ਵਿੱਚ ਬਾਣ ਦਾ ਇੱਕ ਗੋਲਾ ਜਿਹਾ ਹੁੰਦਾ ਸੀ ਤੇ ਉਹ ਬਾਣ ਬੁਣਦੇ ਹੁੰਦੇ ਸੀ, ਜਿਹਦੇ ਫਿਰ ਮੰਜੇ ਵਗੈਰਾ ਵੀ ਬਣ ਜਾਂਦੇ ਸੀ। ਸੋ ਧਾਗਾ ਬਣਾਉਣ ਦੇ ਲਈ ਉਹਨੂੰ ਵੱਟਣਾ ਪੈਂਦਾ ਹੈ। ਕਈ ਸਾਰੇ ਧਾਗੇ ਜਿਹੜੇ ਨੇ ਉਹ ਇੱਕ ਦੂਜੇ 'ਚ ਬਲੇਵੇਂ ਖਵਾ ਖਵਾ ਕੇ ਉਹਨੂੰ ਵੱਟ ਵੱਟ ਕੇ ਫਿਰ ਧਾਗਾ ਤਿਆਰ ਹੁੰਦਾ ਹੈ। ਇਸੇ ਪ੍ਰਕਾਰ ਹੀ ਪ੍ਰਭੂ ਦੇ ਨਾਮ ਦਾ ਸਿਮਰਨ ਮੁੜ ਮੁੜ ਕਰਨਾ ਪੈਂਦਾ ਹੈ, ਤਾਂ ਹੀ ਸ਼ਬਦ ਰੂਪ ਧਾਗਾ ਤਿਆਰ ਹੁੰਦਾ ਹੈ। ਤੇ ਉਸ ਸ਼ਬਦ ਰੂਪ ਧਾਗੇ ਨੂੰ ਅਸਲ ਜੋ ਜੋਗੀ ਹੈ ਆਪਣੀ ਸੁਰਤ ਦੀ ਸੂਈ 'ਚ ਪਾਉਂਦਾ ਹੈ, ਸਰੀਰ ਦੇ ਮੋਹ ਨੂੰ ਪੈਰਾਂ ਹੇਠ ਦੇ ਕੇ ਸਤਿਗੁਰੂ ਦੇ ਦੱਸੇ ਰਾਹ ਉੱਤੇ ਤੁਰਦਾ ਹੈ। ਪੰਚ ਤੱਤ ਕੀ ਕਰ ਮਿਰਗਾਣੀ, ਗੁਰ ਕੈ ਮਾਰਗ ਚਾਲੈ। ਦਇਆ ਫੌਰੀ ਕਾਇਆ ਕਰ ਧੂਈ, ਦ੍ਰਿਸ਼ਟ ਕੀ ਅਗਨ ਜਲਾਵੈ। ਤਿਸ ਕਾ ਭਾਉ ਲਏ ਰਿਦ ਅੰਤਰ, ਚੌ ਜੁਗ ਤਾੜੀ ਲਾਵੈ। ਸਭ ਜੁਗਤਨ RAM ਨਾਮ ਹੈ, ਜਿਸ ਕਾ ਪਿੰਡ ਪੁਰਾਣਾ। ਕਹੋ ਕਬੀਰ ਜੇ ਕਿਰਪਾ ਧਾਰੈ, ਦੇ ਸੱਚਾ ਨਿਸ਼ਾਨਾ। ਫੌਰੀ ਜਾਣੀ ਕਿ ਫੌੜੀ ਜਾਂ ਫੌੜਾ, ਫੌੜੇ ਦੇ ਨਾਲ ਪਸ਼ੂਆਂ ਦਾ ਗੋਹਾ ਇਕੱਠਾ ਕੀਤਾ ਜਾਂਦਾ ਹੈ। ਫੌਰੀ ਦੇ ਨਾਲ ਚੁੱਲ੍ਹਿਆਂ ਦੇ ਵਿੱਚ ਸੁਆਹ ਇਕੱਠੀ ਕਰ ਲਈ ਜਾਂਦੀ ਹੈ। ਦਇਆ ਫੌਰੀ ਕਾਇਆ ਕਰ ਧੂਈ, ਦ੍ਰਿਸ਼ਟ ਕੀ ਅਗਨ ਜਲਾਵੈ। ਅਸਲ ਜੋਗੀ ਜਿਹੜਾ ਆਪਣੇ ਸਰੀਰ ਦੀ ਧੂਣੀ ਬਣਾ ਕੇ ਉਸ ਵਿੱਚ ਪ੍ਰਭੂ ਨੂੰ ਹਰ ਥਾਂ ਵੇਖਣ ਵਾਲੀ ਨਜ਼ਰ ਦੀ ਅੱਗ ਬਾਲਦਾ ਹੈ ਤੇ ਸਰੀਰ ਰੂਪ ਧੂਏ ਦੇ ਵਿੱਚ ਭਲੇ ਗੁਣ ਇਕੱਠੇ ਕਰਨ ਦੇ ਲਈ ਦਇਆ ਨੂੰ ਪਹੌੜੀ ਜਾਣੀ ਕਿ ਫੌੜੀ ਬਣਾਉਂਦਾ ਹੈ। ਤਿਸ ਕਾ ਭਾਉ ਲਏ ਰਿਦ ਅੰਤਰ, ਚੌ ਜੁਗ ਤਾੜੀ ਲਾਵੈ। ਉਸ ਪਰਮਾਤਮਾ ਦਾ ਪਿਆਰ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ ਤੇ ਇਸ ਤਰ੍ਹਾਂ ਸਦਾ ਲਈ ਆਪਣੀ ਸੁਰਤ ਪ੍ਰਭੂ ਚਰਨਾਂ ਵਿੱਚ ਜੋੜੀ ਰੱਖਦਾ ਹੈ। ਸਭ ਜੁਗਤਨ RAM ਨਾਮ ਹੈ, ਜਿਸ ਕਾ ਪਿੰਡ ਪੁਰਾਣਾ।
ਹੇ ਕਬੀਰ ਆਖ, ਜਿਸ ਪ੍ਰਭੂ ਦਾ ਦਿੱਤਾ ਹੋਇਆ ਇਹ ਸਰੀਰ ਤੇ ਜਿੰਦ ਹਨ, ਉਸ ਦਾ ਨਾਮ ਸਿਮਰਨਾ ਸਭ ਤੋਂ ਚੰਗਾ ਜੋਗ ਦਾ ਆਹਰ ਹੈ। ਜੇ ਪ੍ਰਭੂ ਆਪ ਮਿਹਰ ਕਰੇ ਤਾਂ ਉਹ ਇਹ ਸਦਾ ਥਿਰ ਰਹਿਣ ਵਾਲਾ ਨੂਰ ਬਖਸ਼ਦਾ ਹੈ। ਭਗਵਤ ਗੀਤਾ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ ਵੀ ਇਹ ਗੱਲ ਦੱਸਦੇ ਨੇ ਕਿ ਜੇ ਕੋਈ ਮਨੁੱਖ ਸਿਰਫ ਯੋਗ ਸਾਧਨਾ ਕਰ ਰਿਹਾ ਹੈ ਪਰ ਉਹਦੀ ਸੁਰਤ ਪ੍ਰਮਾਤਮਾ ਦੇ ਵਿੱਚ ਨਹੀਂ ਜੁੜੀ ਹੋਈ, ਤਾਂ ਉਹ ਯੋਗ ਜੋ ਹੈ ਉਹ ਵਿਅਰਥ ਹੈ, ਕਿਉਂਕਿ ਅਜਿਹਾ ਮਨੁੱਖ ਸਿਰਫ ਦੁਨਿਆਵੀ ਲਾਲਸਾਵਾਂ ਖਾਤਰ, ਦੁਨਿਆਵੀ ਲਾਭ ਖੱਟਣ ਦੀ ਖਾਤਰ, ਦੁਨਿਆਵੀ ਲਾਭ ਖੱਟਣ ਦੀ ਤਾਂਘ ਦੇ ਵਿੱਚ ਯੋਗ ਕਰ ਰਿਹਾ, ਨਾ ਕਿ ਇਸ ਕਰਕੇ ਕਿ ਯੋਗ ਕਰਨ ਦੇ ਨਾਲ ਪ੍ਰਮਾਤਮਾ ਦੇ ਨਾਲ ਸੁਰਤੀ। ਆਸਾ। ਹਿੰਦੂ ਤੁਰਕ ਕਹਾਂ ਤੇ ਆਏ, ਕਿਨ ਇਹ ਰਾਹ ਚਲਾਈ। ਦਿਲ ਮਹਿ ਸੋਚ ਵਿਚਾਰ ਕਵਾਦੇ, ਭਿਸ਼ਤ ਦੋਜਕ ਕਿਨ ਪਾਈ। ਕਾਜੀ ਤੈਂ ਕਵਣ ਕਤੇਬ ਬਖਾਨੀ, ਪੜਤ ਗੁਣਤ ਐਸੇ ਸਭ ਮਾਰੇ, ਕਿਨਹੂ ਖਬਰ ਨਾ ਜਾਣੀ। ਰਹਾਉ। ਇੱਥੇ ਗੱਲ ਹਿੰਦੂ ਮੁਸਲਮਾਨ ਦੇ ਝਗੜੇ ਦੀ। ਗੁਰਬਾਣੀ ਦੇ ਵਿੱਚ ਅਕਸਰ ਹੀ ਆਪਾਂ ਹਿੰਦੂ ਮੁਸਲਮਾਨ ਦੇ ਝਗੜੇ ਦੀ ਗੱਲ ਸੁਣਦੇ ਪੜ੍ਹਦੇ ਹਾਂ, ਹਿੰਦੂ ਸਿੱਖ ਦੇ ਜਾਂ ਸਿੱਖ ਮੁਸਲਮਾਨ ਦੇ ਝਗੜੇ ਦੀ ਗੱਲ ਨਹੀਂ ਸੁਣਦੇ। ਕਾਰਨ ਇਹ ਹੈ ਕਿ ਝਗੜਾ ਕੱਟੜਤਾ ਦੇ ਵਿੱਚੋਂ ਉਤਪੰਨ ਹੁੰਦਾ ਹੈ। ਜਿਹੜਾ ਆਪਣੇ ਆਪ ਨੂੰ ਕੱਟੜ ਹਿੰਦੂ ਸਮਝਦਾ ਹੈ, ਉਹ ਮੁਸਲਮਾਨਾਂ ਨੂੰ ਮਾੜੇ ਕਹਿੰਦਾ ਹੈ। ਇਹ ਸਮਝਦਾ ਹੈ ਕਿ ਹਿੰਦੂ ਸ੍ਰੇਸ਼ਟ ਹਨ ਤੇ ਮੁਸਲਮਾਨਾਂ ਨੂੰ ਉਹ ਬਿਲਕੁਲ ਹੀ ਨੀਚ ਜਾਣਦਾ ਹੈ। ਤੇ ਇਹਦੇ ਉਲਟ ਜੋ ਕੱਟੜ ਮੁਸਲਮਾਨ ਆਪਣੇ ਆਪ ਨੂੰ ਸਮਝਦਾ ਹੈ, ਉਹ ਹਿੰਦੂਆਂ ਦੇ ਨਾਲ ਵਿਤਕਰਾ ਕਰਦਾ ਹੈ, ਹਿੰਦੂਆਂ ਨੂੰ ਮਾੜੇ ਕਹਿੰਦਾ, ਮੁਸਲਮਾਨਾਂ ਨੂੰ ਸ੍ਰੇਸ਼ਟ ਕਹਿੰਦਾ। ਕੱਟੜਤਾ ਹੈ, ਕੱਟੜਤਾ ਦੇ ਵਿੱਚੋਂ ਹੀ ਇਹ ਝਗੜਾ ਉਤਪੰਨ ਹੁੰਦਾ ਹੈ। ਗੁਰਬਾਣੀ ਲਿਖਣ ਵਾਲੇ ਸਾਡੇ ਗੁਰੂ ਸਾਹਿਬਾਨ ਤੇ ਭਗਤ ਸਾਹਿਬਾਨ ਕੱਟੜ ਨਹੀਂ ਸਨ। ਉਹਨਾਂ ਨੇ ਆਪਣੀ ਸੁਰਤ ਉਸ ਇੱਕ ਪ੍ਰਮਾਤਮਾ ਦੇ ਨਾਲ ਜੋੜੀ ਸੀ। ਉਹ ਇੱਕ ਪ੍ਰਮਾਤਮਾ ਜਿਨੇ ਇਹ ਸ੍ਰਿਸ਼ਟੀ ਸਾਜੀ ਹੈ, ਉਹਨਾਂ ਨੂੰ ਕੋਈ ਫਰਕ ਨਹੀਂ ਸੀ ਪੈਂਦਾ ਕਿ ਉਸ ਪ੍ਰਮਾਤਮਾ ਨੂੰ ਉਹ ਕਿਹੜੇ ਨਾਮ ਦੇ ਨਾਲ ਸੰਬੋਧਨ ਕਰਦੇ ਨੇ। ਝਗੜਾ ਤੇ ਅੱਜ ਕੱਲ੍ਹ ਇਹੀ ਹੈ ਨਾ ਕਿ ਭਗਵਾਨ ਉੱਚਾ ਹੈ ਜਾਂ ਅੱਲਾ ਜਾਂ ਵਾਹਿਗੁਰੂ। ਗੁਰੂ ਸਾਹਿਬਾਨਾਂ ਦੇ ਲਈ ਇਹਨਾਂ ਤਿੰਨਾਂ ਦੇ ਵਿੱਚ ਕੋਈ ਫਰਕ ਹੈ ਹੀ ਨਹੀਂ ਸੀ। ਉਹਨਾਂ ਦੇ ਲਈ ਤੇ ਉਹ ਪ੍ਰਮਾਤਮਾ ਇੱਕ ਸੀ। ਤੇ ਇਸੇ ਪ੍ਰਕਾਰ ਦੀ ਗੱਲ ਇਹ ਪਹਿਲੇ ਸ਼ਬਦ ਦੇ ਵਿੱਚ, ਪਹਿਲੀਆਂ ਪੰਕਤੀਆਂ ਦੇ ਵਿੱਚ ਕਬੀਰ ਜੀ ਪੁੱਛਦੇ ਨੇ, ਕਹਿੰਦੇ ਹਿੰਦੂ ਤੁਰਕ ਕਹਾਂ ਤੇ ਆਏ, ਕਿਨ ਇਹ ਰਾਹ ਚਲਾਈ। ਕੋਝੇ ਝਗੜਾਲੂ ਮਨੁੱਖ ਆਪਣੇ ਦਿਲ ਦੇ ਵਿੱਚ ਜ਼ਰਾ ਸੋਚ ਵਿਚਾਰ ਕਰਕੇ ਵੇਖ ਕਿ ਹਿੰਦੂ ਤੇ ਮੁਸਲਮਾਨ ਪੈਦਾ ਕਿੱਥੋਂ ਹੋਏ, ਇਹ ਰਾਹ ਚਲਾਇਆ ਕਿਹਨੇ? ਤੇ ਇਹਨਾਂ ਸਵਾਲਾਂ ਦੇ ਵਿੱਚ ਇੱਕ ਉੱਤਰ ਲੁਕਿਆ ਹੋਇਆ ਹੈ ਕਿ ਦੋਵੇਂ ਹਿੰਦੂ ਵੀ ਮੁਸਲਮਾਨ ਵੀ ਉਸ ਇੱਕ ਪ੍ਰਮਾਤਮਾ ਨੇ ਹੀ ਪੈਦਾ ਕੀਤੇ। ਇਹ ਰਾਹ ਉਸ ਪ੍ਰਮਾਤਮਾ ਤੋਂ ਚੱਲਿਆ ਜਿਹੜਾ ਇੱਕ ਹੈ, ਕੋਈ ਦੂਜਾ ਨਹੀਂ, ਇੱਕ ਹੈ। ਦੋਨੋਂ ਹੀ ਜਿਹੜੇ ਹੁਣ ਅੱਜ ਆਪਣੇ ਆਪ ਨੂੰ ਹਿੰਦੂ ਸਮਝਦੇ ਨੇ ਜਾਂ ਮੁਸਲਮਾਨ ਸਮਝਦੇ ਨੇ, ਦੋਨੋਂ ਹੀ ਉਸ ਇੱਕ ਪਰਮਾਤਮਾ ਤੋਂ ਹੀ ਪੈਦਾ ਹੋਏ ਨੇ। ਮਨੁੱਖਾਂ ਦੀ ਇਹ ਰਾਹ, ਮਨੁੱਖ ਪ੍ਰਜਾਤੀ ਦੀ ਇਹ ਰਾਹ ਉਸ ਪਰਮਾਤਮਾ ਨੇ ਚਲਾਈ ਹੈ। ਦਿਲ ਮਹਿ ਸੋਚ ਵਿਚਾਰ ਕਵਾਦੇ, ਭਿਸ਼ਤ ਦੋਜ਼ਖ ਕਿਨ ਪਾਈ। ਕਹਿੰਦੇ ਇਹ ਵੀ ਵਿਚਾਰ ਕਰ ਆਪਦੇ ਦਿਲ 'ਚ ਕਿ ਸਿਰਫ ਮੁਸਲਮਾਨ ਜਾਂ ਹਿੰਦੂ ਹੋਣ ਕਰਕੇ ਕਿੰਨੇ ਬਹਿਸ਼ਤ ਲੱਭਾ ਤੇ ਕਿੰਨੇ ਦੋਜ਼ਖ ਪਾਇਆ। ਇਸ ਸ਼ਬਦ ਦੇ ਵਿੱਚ ਕਬੀਰ ਜੀ ਖਾਸ ਤੌਰ ਤੇ ਮੁਸਲਮਾਨਾਂ ਵੱਲੋਂ ਹਿੰਦੂਆਂ ਦੇ ਨਾਲ ਕੀਤੇ ਜਾ ਰਹੇ ਵਿਤਕਰੇ ਦੀ ਗੱਲ ਕਰਦੇ ਨੇ। ਗੁਰੂ ਸਾਹਿਬਾਨਾਂ ਦਾ ਕਾਰਜਕਾਲ ਤੇ ਗੁਰਬਾਣੀ ਲਿਖਣ ਵਾਲੇ ਸਾਰੇ ਹੀ ਭਗਤਾਂ ਦਾ ਕਾਰਜਕਾਲ ਇੱਕ ਉਸ ਸਮੇਂ ਦੇ ਵਿੱਚ ਹੀ ਹੈ ਲਗਭਗ, ਜਦੋਂ ਭਾਰਤ ਦੇ ਉੱਪਰ ਮੁਸਲਮਾਨਾਂ ਦਾ ਰਾਜ ਸੀ। ਤੇ ਇਤਿਹਾਸ ਦੇ ਵਿੱਚ ਅਸੀਂ ਅਕਸਰ ਹੀ ਪੜ੍ਹਦੇ ਹਾਂ ਕਿ ਉਹ ਜ਼ਬਰਦਸਤੀ ਹੋਰਨਾਂ ਧਰਮਾਂ ਨਾਲ ਸੰਬੰਧ ਰੱਖਦੇ ਲੋਕਾਂ ਨੂੰ ਇਸਲਾਮ ਕਬੂਲ ਕਰਾਉਣ ਦੇ ਵਿੱਚ ਲੱਗੇ ਹੋਏ ਸਨ। ਇਸ ਕਰਕੇ ਇਹ ਸ਼ਬਦ ਖਾਸ ਤੌਰ ਤੇ ਉਹਨਾਂ ਮੁਸਲਮਾਨਾਂ ਦੇ ਨੂੰ ਸੰਬੋਧਨ ਕੀਤਾ ਗਿਆ ਜਿਹੜੇ ਹਿੰਦੂਆਂ ਦੇ ਨਾਲ ਵਿਤਕਰਾ ਕਰਦੇ। ਤੇ ਇਸੇ ਤਰਜ਼ ਤੇ ਕਬੀਰ ਜੀ ਪੁੱਛਦੇ ਨੇ, ਕਾਜ਼ੀ ਤੈਂ ਕਵਣ ਕਤੇਬ ਬਖਾਨੀ, ਕਿ ਹੇ ਕਾਜ਼ੀ ਤੂੰ ਕਿਹੜੀਆਂ ਕਿਤਾਬਾਂ ਵਿੱਚੋਂ ਦੱਸ ਰਿਹਾ ਕਿ ਮੁਸਲਮਾਨ ਨੂੰ ਬਹਿਸ਼ਤ ਤੇ ਹਿੰਦੂ ਨੂੰ ਦੋਜ਼ਖ ਮਿਲੇਗਾ। ਪੜਤ ਗੁਣਤ ਐਸੇ ਸਭ ਮਾਰੇ, ਕਿਨਹੂ ਖਬਰ ਨਾ ਜਾਣੀ। ਤੇਰੇ ਵਰਗੇ ਪੜ੍ਹਨ ਤੇ ਵਿਚਾਰਨ ਵਾਲੇ, ਭਾਵ ਕਿ ਉਹ ਮਨੁੱਖ ਜਿਹੜੇ ਅੱਖਾਂ ਦੇ ਉੱਪਰ ਤਵੱਸਬ ਜਾਣੀ ਕਿ ਪੱਖਪਾਤ ਦੀ ਪੱਟੀ ਬੰਨ੍ਹ ਕੇ ਮਜ਼ਹਬੀ ਕਿਤਾਬਾਂ ਪੜ੍ਹਦੇ ਨੇ, ਉਹ ਸਭ ਖੁਆਰ ਹੁੰਦੇ ਨੇ, ਕਿਸੇ ਨੂੰ ਅਸਲੀਅਤ ਦੀ ਸਮਝ ਨਹੀਂ ਪਈ। ਅਗਲੀਆਂ ਪੰਕਤੀਆਂ ਦੇ ਵਿੱਚ ਸੁੰਨਤ ਦੀ ਗੱਲ ਕਰਦੇ ਨੇ। ਸੁੰਨਤ ਇੱਕ ਉਹ ਪ੍ਰਕਿਰਿਆ ਜੋ ਕਿ ਮੁਸਲਮਾਨਾਂ ਦੇ ਵਿੱਚ ਆਮ ਤੌਰ ਤੇ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਜੋ ਆਦਮੀ ਹੈ ਯਾਨੀ ਕਿ ਮੁੰਡਾ ਹੈ ਛੋਟੀ ਉਮਰ ਦਾ, ਛੋਟੀ ਹੀ ਉਮਰ ਦੇ ਵਿੱਚ ਇਹ ਪ੍ਰਕਿਰਿਆ ਕਰ ਦਿੱਤੀ ਜਾਂਦੀ ਹੈ। ਉਹਦੇ ਲਿੰਗ ਦਾ ਜਿਹੜਾ ਮਾਸ ਹੈ ਉਹ ਕੱਟਿਆ ਜਾਂਦਾ, ਜਿਹੜੀ ਸਕਿਨ, ਫੋਰ ਸਕਿਨ ਜਿਹਨੂੰ ਕਹਿੰਦੇ ਆ, ਉਹ ਕੱਟ ਦਿੱਤੀ ਜਾਂਦੀ ਹੈ। ਕਬੀਰ ਜੀ ਕਹਿੰਦੇ, ਸ਼ਕਤ ਸਨੇਹ ਕਰ ਸੁੰਨਤ ਕਰੀਐ, ਮੈਂ ਨਾ ਬਧੌਂਗਾ ਭਾਈ। ਜੌਰੇ ਖੁਦਾਏ ਮੋਹਿ ਤੁਰਕ ਕਰੇਗਾ, ਆਪਨ ਹੀ ਕਟ ਜਾਈ।
ਕਹਿੰਦੇ ਇਹ ਸੁੰਨਤ ਜਿਹੜੀ ਹੈ ਔਰਤ ਦੇ ਪਿਆਰ ਦੀ ਖਾਤਰ ਕੀਤੀ ਜਾਂਦੀ ਹੈ। ਹੇ ਭਾਈ, ਮੈਂ ਨਹੀਂ ਮੰਨ ਸਕਦਾ, ਮੈਂ ਨਾ ਬਦਾਊਂਗਾ ਭਾਈ, ਯਾਨੀ ਕਿ ਮੈਂ ਨਹੀਂ ਮੰਨਾਂਗਾ। ਕਬੀਰ ਜੀ ਕਹਿੰਦੇ ਮੈਂ ਇਹ ਗੱਲ ਨਹੀਂ ਮੰਨ ਸਕਦਾ ਕਿ ਸੁੰਨਤ ਕਰਨ ਦਾ ਪਰਮਾਤਮਾ ਦੀ ਪ੍ਰਾਪਤੀ ਦੇ ਨਾਲ ਕੋਈ ਸੰਬੰਧ ਹੈ ਜਾਂ ਸੁੰਨਤ ਕਰਨ ਦਾ ਮੁਸਲਮਾਨ ਹੋਣ ਦੇ ਨਾਲ ਕੋਈ ਸੰਬੰਧ ਹੈ। ਕਹਿੰਦੇ ਜੇ ਪਰਮਾਤਮਾ ਨੇ ਹਿੰਦੂ ਤੇ ਮੁਸਲਮਾਨ ਦੋ ਅਲੱਗ-ਅਲੱਗ ਪ੍ਰਜਾਤੀਆਂ ਬਣਾਈਆਂ ਹੀ ਹੁੰਦੀਆਂ, ਜੌਰੇ ਖੁਦਾਏ ਮੋਹੇ ਤੁਰਕ ਕਰੇਗਾ ਆਪਨ ਹੀ ਕਟ ਜਾਈ। ਕਹਿੰਦੇ ਜੇ ਪਰਮਾਤਮਾ ਨੇ ਹਿੰਦੂ ਮੁਸਲਮਾਨ ਦੋ ਪ੍ਰਜਾਤੀਆਂ ਬਣਾਈਆਂ ਹੁੰਦੀਆਂ ਤੇ ਮੈਨੂੰ ਮੁਸਲਮਾਨ ਬਣਾਇਆ ਹੁੰਦਾ ਤੇ ਮੇਰੀ ਸੁੰਨਤ ਉਹਨੇ ਆਪ ਕਰਕੇ ਹੀ ਭੇਜਣੀ ਸੀ, ਮਨੁੱਖ ਨੂੰ ਕਰਨ ਦੀ ਲੋੜ ਨਹੀਂ ਸੀ ਪੈਣੀ। ਬਹੁਤ ਵੱਡੀ ਗੱਲ ਕਬੀਰ ਜੀ ਇਹਨਾਂ ਪੰਕਤੀਆਂ ਦੇ ਵਿੱਚ ਦੱਸ ਜਾਂਦੇ ਨੇ। ਗੱਲ ਸਮਝਣ ਦੀ ਹੈ। ਸਰੀਰਕ ਰੂਪ ਦੇ ਵਿੱਚ, ਮਾਨਸਿਕ ਤੌਰ ਤੇ ਹਿੰਦੂਆਂ ਮੁਸਲਮਾਨਾਂ ਦੇ ਵਿੱਚ ਫਰਕ ਕੋਈ ਨਹੀਂ, ਉਹੀ ਸਾਰੇ ਅੰਗ, ਉੱਦਾਂ ਦਾ ਹੀ ਸਰੀਰ ਹਿੰਦੂ ਬੱਚਾ ਲੈ ਕੇ ਪੈਦਾ ਹੁੰਦਾ ਤੇ ਉੱਦਾਂ ਦਾ ਹੀ ਸਰੀਰ ਲੈ ਕੇ ਮੁਸਲਮਾਨ ਬੱਚਾ ਪੈਦਾ ਹੁੰਦਾ। ਫਿਰ ਫਰਕ ਕਿੱਥੇ ਹੈ? ਜੇ ਵਾਕਈ ਪ੍ਰਮਾਤਮਾ ਨੇ ਇਹ ਫਰਕ ਬਣਾਇਆ ਹੁੰਦਾ ਤਾਂ ਦੋਹਾਂ ਦੇ ਸਰੀਰਕ ਬਣਤਰ ਦੇ ਵਿੱਚ ਕੋਈ ਤਾਂ ਫਰਕ ਹੁੰਦਾ। ਤੇ ਗੱਲ ਸਿਰਫ ਹਿੰਦੂਆਂ ਤੇ ਮੁਸਲਮਾਨਾਂ ਦੀ ਨਹੀਂ, ਬਾਕੀ ਧਰਮਾਂ ਦੇ ਵੀ ਜੋ ਲੋਕ ਨੇ, ਮਨੁੱਖ ਮਨੁੱਖ ਦਾ ਜੋ ਸਰੀਰ ਹੈ ਉਹ ਇੱਕੋ ਜਿਹਾ, ਪਸ਼ੂਆਂ ਤੇ ਮਨੁੱਖ ਦੇ ਵਿੱਚ ਫਰਕ ਹੈ, ਦੋਹਾਂ ਦੇ ਸਰੀਰ ਵੱਖੋ ਵੱਖਰੇ ਨੇ। ਪਰਮਾਤਮਾ ਨੇ ਪਸ਼ੂਆਂ ਨੂੰ ਅਲੱਗ ਪ੍ਰਜਾਤੀ ਬਣਾਇਆ ਮਨੁੱਖ ਨਾਲੋਂ, ਪਰ ਜੇ ਮਨੁੱਖਾਂ ਦੇ ਵਿੱਚ ਹੀ ਅਸੀਂ ਅਲੱਗ-ਅਲੱਗ ਜਾਤੀਆਂ ਬਣਾ ਲਈਆਂ, ਪ੍ਰਜਾਤੀ ਦੇ ਵਿੱਚ ਜਾਤੀਆਂ ਬਣਾ ਲਈਆਂ, ਤਾਂ ਉਹ ਮਨੁੱਖ ਨੇ ਬਣਾਈਆਂ। ਪਰਮਾਤਮਾ ਧੁਰੋਂ ਕਿਸੇ ਦੇ ਸਿਰ ਤੇ ਮੋਹਰ ਲਾ ਕੇ ਨਹੀਂ ਭੇਜਦਾ ਕਿ ਇਹ ਹਿੰਦੂ ਹੈ ਜਾਂ ਮੁਸਲਮਾਨ। ਕਬੀਰ ਜੀ ਕਹਿੰਦੇ ਜੇ ਇੱਦਾਂ ਦੀ ਹੀ ਗੱਲ ਹੁੰਦੀ, ਜੇ ਮੁਸਲਮਾਨ ਹੋਣ ਦੀ ਨਿਸ਼ਾਨੀ ਸੁੰਨਤ ਹੈ ਤੇ ਫਿਰ ਪਰਮਾਤਮਾ ਮੇਰੀ ਸੁੰਨਤ ਕਰਕੇ ਹੀ ਭੇਜਦਾ। ਸੁੰਨਤ ਕੀਏ ਤੁਰਕ ਜੇ ਹੋਏਗਾ, ਔਰਤ ਕਾ ਕਿਆ ਕਰੀਐ। ਅਰਧ ਸਰੀਰੀ ਨਾਰ ਨ ਛੋਡੈ, ਤਾ ਤੇ ਹਿੰਦੂ ਹੀ ਰਹੀਐ। ਛਾੜ ਕਤੇਬ ਰਾਮ ਭਜ ਬੌਰੇ, ਜ਼ੁਲਮ ਕਰਤ ਹੈ ਭਾਰੀ। ਕਬੀਰੈ ਪਕਰੀ ਟੇਕ ਰਾਮ ਕੀ, ਤੁਰਕ ਰਹੇ ਪਚਹਾਰੀ। ਕਹਿੰਦੇ ਜੇ ਸੁੰਨਤ ਕੀਤਿਆਂ ਹੀ ਮੁਸਲਮਾਨ ਹੋਣਾ ਹੈ, ਫਿਰ ਔਰਤ ਦਾ ਕੀ ਕਰੀਏ? ਔਰਤ ਦੀ ਤੇ ਸੁੰਨਤ ਨਹੀਂ ਹੋ ਸਕਦੀ, ਫਿਰ ਇੱਕ ਔਰਤ ਕਿਵੇਂ ਮੁਸਲਮਾਨ ਹੋਵੇ? ਤੇ ਕਿਉਂਕਿ ਔਰਤ ਸਾਡੇ ਜੀਵਨ ਦੀ ਸਾਂਝੀ ਵਾਲ ਹੈ ਤੇ ਕਿਸੇ ਵੇਲੇ ਵੀ ਸਾਡਾ ਸਾਥ ਨਹੀਂ ਛੱਡਦੀ, ਤਾਂ ਅਧਵਾਟੇ ਰਹਿਣ ਨਾਲੋਂ ਤਾਂ ਹਿੰਦੂ ਟਿਕੇ ਰਹਿਣਾ ਹੀ ਚੰਗਾ ਹੈ। ਸਮਝੀਏ ਇਸ ਗੱਲ ਨੂੰ ਕਿ ਜੇ ਇੱਕ ਪੱਖਪਾਤੀ ਦੇ ਨਜ਼ਰੀਏ ਤੋਂ ਵੇਖੀਏ, ਇੱਕ ਕੱਟੜ ਦੇ ਨਜ਼ਰੀਏ ਨਜ਼ਰੀਏ ਤੋਂ ਵੇਖੀਏ ਤਾਂ ਮੁਸਲਮਾਨ ਸ੍ਰੇਸ਼ਟ ਹੈ। ਜੋ ਕੱਟੜ ਮੁਸਲਮਾਨ ਆ ਉਹਦੇ ਨਜ਼ਰੀਏ ਤੋਂ ਵੇਖੀਏ ਮੁਸਲਮਾਨ ਸ੍ਰੇਸ਼ਟ ਹੈ, ਹਿੰਦੂ ਨਹੀਂ ਹੈ, ਨੀਚ ਹੈ। ਸੋ ਉਹ ਹਿੰਦੂ ਔਰਤ ਦੇ ਨਾਲ ਤੇ ਰਿਸ਼ਤਾ ਨਹੀਂ ਜੋੜੇਗਾ। ਪਰ ਕਬੀਰ ਜੀ ਸਵਾਲ ਇਹ ਪੁੱਛਦੇ ਆ ਕਿ ਫਿਰ ਮੁਸਲਮਾਨ ਔਰਤ ਹੋਈ ਕਿਹੜੀ? ਮੁਸਲਮਾਨ ਜੋ ਮਰਦ ਹੈ ਉਹਦੀ ਨਿਸ਼ਾਨੀ ਤੇ ਸੁੰਨਤ ਹੈ, ਮੁਸਲਮਾਨ ਔਰਤ ਦੀ ਨਿਸ਼ਾਨੀ ਕੀ ਹੋ? ਉਹਦੀ ਸੁੰਨਤ ਹੋ ਨਹੀਂ ਸਕਦੀ। ਜੇ ਇੱਦਾਂ ਦੀ ਕੋਈ ਨਿਸ਼ਾਨੀ ਹੈ ਨਹੀਂ, ਫਿਰ ਹਿੰਦੂ ਔਰਤਾਂ ਤੇ ਮੁਸਲਮਾਨ ਔਰਤਾਂ ਦੇ ਵਿੱਚ ਕੀ ਫਰਕ ਹੋਇਆ? ਤੇ ਜਦੋਂ ਫਰਕ ਹੀ ਨਹੀਂ ਤੇ ਹਿੰਦੂ ਔਰਤ ਤੁਸੀਂ ਐਕਸੈਪਟ ਨਹੀਂ ਕਰ ਸਕਦੇ। ਤੇ ਔਰਤ ਬਿਨਾਂ ਕੰਮ ਚੱਲਦਾ ਨਹੀਂ, ਕਿਉਂਕਿ ਸਾਡੇ ਜੀਵਨ ਦੀ ਉਹ ਸਾਂਝੀਵਾਲ ਹੈ। ਮੁਸਲਮਾਨ ਔਰਤ ਤੁਹਾਨੂੰ ਲੱਭ ਨਹੀਂ ਸਕਦੀ। ਸੋ ਇਹਦੇ ਨਾਲੋਂ ਤੇ ਚੰਗਾ ਕਿ ਹਿੰਦੂ ਹੀ ਟਿਕੇ ਰਹੀਏ। ਘੱਟੋ ਘੱਟ ਹਿੰਦੂ ਧਰਮ ਦੇ ਵਿੱਚ ਕੋਈ ਉੱਦਾਂ ਦੀ ਔਰਤ ਦੀ ਖਾਸ ਨਿਸ਼ਾਨੀ ਤੇ ਹੈ ਨਹੀਂ, ਸਰੀਰਕ ਨਿਸ਼ਾਨੀ ਜੋ ਤੁਹਾਨੂੰ ਹਿੰਦੂ ਬਣਾਉਂਦੀ ਹੈ। ਇਹਨਾਂ ਸਵਾਲਾਂ ਤੋਂ ਬਾਅਦ ਕਬੀਰ ਜੀ ਹਦਾਇਤ ਕਰਦੇ ਹੋਏ ਕਹਿੰਦੇ, ਛਾੜ ਕਤੇਬ ਰਾਮ ਭਜ ਬੌਰੇ, ਜ਼ੁਲਮ ਕਰਤ ਹੈ ਭਾਰੀ। ਕਿ ਹੇ ਕਾਜ਼ੀ, ਹੇ ਕਮਲੇ, ਤੂੰ ਮਜ਼ਹਬੀ ਕਿਤਾਬਾਂ ਦੀਆਂ ਬਹਿਸਾਂ ਛੱਡ ਕੇ ਪ੍ਰਮਾਤਮਾ ਦਾ ਭਜਨ ਕਰ। ਪ੍ਰਭੂ ਦੀ ਬੰਦਗੀ ਛੱਡ ਕੇ ਤੇ ਬਹਿਸਾਂ ਦੇ ਵਿੱਚ ਪੈ ਕੇ ਤੂੰ ਆਪਣੇ ਆਪ ਉੱਤੇ ਬੜਾ ਜ਼ੁਲਮ ਕਰ ਰਿਹਾ ਹੈ। ਕਬੀਰ ਨੇ ਤਾਂ ਇੱਕ ਪ੍ਰਮਾਤਮਾ ਦੇ ਸਿਮਰਨ ਦਾ ਆਸਰਾ ਲਿਆ ਹੈ, ਝਗੜਾਲੂ ਮੁਸਲਮਾਨ ਬਹਿਸਾਂ ਵਿੱਚ ਹੀ ਖੁਆਰ ਹੋ ਰਹੇ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸੌ ਸਤੱਤਰਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਅੱਜ ਦੇ ਅੰਗ ਦੀ ਗੁਰਬਾਣੀ ਦੇ ਵਿੱਚ ਕਬੀਰ ਜੀ ਨੇ ਹਿੰਦੂ ਮੁਸਲਮਾਨ ਦੇ ਝਗੜੇ ਨੂੰ ਲੈ ਕੇ ਸਾਨੂੰ ਸੋਹਣੀਆਂ ਸਿੱਖਿਆਵਾਂ ਦਿੱਤੀਆਂ ਕਿ ਉਸ ਪਰਮਾਤਮਾ ਨੇ ਸਾਰੇ ਇਨਸਾਨ ਇੱਕੋ ਜਿਹੇ ਬਣਾ ਕੇ ਭੇਜੇ ਨੇ। ਸਰੀਰਕ ਤੌਰ ਤੇ ਜੇ ਤੁਸੀਂ ਕੋਈ ਫਰਕ ਪਾ ਲਿਆ ਹੈ ਤੇ ਆਪਣੇ ਆਪ ਪਾਇਆ ਹੈ। ਜਦੋਂ ਕੋਈ ਬੱਚਾ ਪੈਦਾ ਹੁੰਦਾ ਉਹਦੇ ਵਿੱਚ ਕੋਈ ਬਹੁਤਾ ਉਹਨਾਂ ਦੇ ਵਿੱਚ ਕੋਈ ਫਰਕ ਨਹੀਂ, ਭਾਵੇਂ ਉਹ ਹਿੰਦੂ ਅਤੇ ਭਾਵੇਂ ਮੁਸਲਮਾਨ ਹੈ, ਬੱਚੇ ਇੱਕੋ ਜਿਹੇ ਹੀ ਪੈਦਾ ਹੁੰਦੇ ਨੇ। ਸੁੰਨਤ ਕਰਕੇ ਤੁਸੀਂ ਆਪਣੇ ਆਪ ਜੇ ਫਰਕ ਬਣਾ ਲਿਆ ਤਾਂ ਬਣਾ ਲਿਆ, ਪਰਮਾਤਮਾ ਦੀਆਂ ਨਜ਼ਰਾਂ 'ਚ ਤੇ ਇੱਕ। ਸੋ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਦੇ ਵੀ ਕਿਸੇ ਦੇ ਨਾਲ ਅਸੀਂ ਵਿਤਕਰਾ ਨਾ ਕਰੀਏ, ਕਦੇ ਵੀ ਆਪਣੇ ਧਰਮ ਨੂੰ ਦੂਜਿਆਂ ਦੇ ਨਾਲੋਂ ਸ੍ਰੇਸ਼ਟ ਨਾ ਸਮਝੀਏ ਜਾਂ ਦੂਜਿਆਂ ਨੂੰ ਆਪਣੇ ਨਾਲੋਂ ਨੀਚ ਨਾ ਸਮਝੀਏ। ਸੋ ਉਮੀਦ ਕਰਦੇ ਹਾਂ ਇਹ ਸਿੱਖਿਆਵਾਂ ਤੁਹਾਡੇ ਹਿਰਦਿਆਂ ਦੇ ਵਿੱਚ ਅਸਰ ਪਾਉਣਗੀਆਂ। ਤੇ ਇੱਥੇ ਹੀ ਅੱਜ ਦੀ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।